ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀ ਸਾਥੀਓ, ਕਿਵੇਂ ਹੋ ਤੁਸੀਂ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਆਪਾਂ ਅੱਜ ਪੰਜਾਬ ਜੀਕੇ ਦੇ ਨਾਲ ਸੰਬੰਧਿਤ ਟੌਪਿਕ ਵਾਈਜ਼ ਸੀਰੀਜ਼ ਜੋ ਕਰ ਰਹੇ ਹਾਂ, ਉਹਨਾਂ ਵਿੱਚੋਂ ਅੱਜ ਆਪਾਂ ਸਿੱਖ ਮਿਸਲਾਂ ਬਾਰੇ ਜਾਣਾਂਗੇ। ਸਿੱਖ ਮਿਸਲਾਂ ਪੰਜਾਬ ਦੇ ਵਿੱਚ ਟੋਟਲ ਬਾਰਾਂ ਸਿੱਖ ਮਿਸਲਾਂ ਸੀ। ਬਾਰਾਂ ਸਿੱਖ ਮਿਸਲਾਂ ਵਿੱਚੋਂ ਆਪਾਂ ਅੱਜ ਲੜੀਵਾਰ ਇੱਕ ਇੱਕ ਨੂੰ ਬਹੁਤ ਹੀ ਪਿਆਰ ਅਤੇ ਸੁਚੱਜੇ ਢੰਗ ਨਾਲ ਜਾਣਾਂਗੇ। ਪਹਿਲੀ ਸਿੱਖ ਮਿਸਲ ਪਹਿਲੀ ਸਿੱਖ ਮਿਸਲ ਸੀਗੀ ਸੁੱਕਰ ਚੱਕੀਆ ਮਿਸਲ, ਜਿਸ ਦੇ ਪ੍ਰਮੁੱਖ ਨੇਤਾ ਸੀਗੇ ਚੜ੍ਹਤ ਸਿੰਘ। ਦੂਜੀ ਸਿੱਖ ਮਿਸਲ ਦੂਜੀ ਸਿੱਖ ਮਿਸਲ ਆਹਲੂਵਾਲੀਆ ਸਿੱਖ ਆਹਲੂਵਾਲੀਆ ਸਿੱਖ ਮਿਸਲ ਸੀ, ਜਿਸ ਦੇ ਪ੍ਰਮੁੱਖ ਨੇਤਾ ਜੱਸਾ ਸਿੰਘ ਜੀ ਆਹਲੂਵਾਲੀਆ ਸੀ। ਨੈਕਸਟ ਆਪਣੇ ਕੋਲੇ ਫੈਜ਼ਲਪੁਰੀਆ ਸਿੱਖ ਮਿਸਲ ਸੀ, ਜਿਸ ਦੇ ਪ੍ਰਮੁੱਖ ਜਿਹੜੇ ਨੇਤਾ ਸਨ ਨਵਾਬ ਕਪੂਰ ਸਿੰਘ ਜੀ ਸਨ। ਨੈਕਸਟ ਜਿਹੜੀ ਸਿੱਖ ਮਿਸਲ ਹੈ ਭੰਗੀ ਮਿਸਲ, ਜਿਸ ਦੇ ਪ੍ਰਮੁੱਖ ਨੇਤਾ ਛੱਜਾ ਸਿੰਘ ਸਨ। ਅਗਲੀ ਜਿਹੜੀ ਹੈ ਆਪਣੇ ਕੋਲੇ ਸਿੱਖ ਮਿਸਲ ਸੀ ਸ਼ਹੀਦ ਮਿਸਲ, ਜਿਸ ਦੇ ਸੰਪਾਦਕ, ਸ਼ਹੀਦ ਮਿਸਲ ਦੇ ਜਿਹੜੇ ਸੰਪਾਦਕ ਸਨ ਉਹ ਸੀ ਸੁਧਾ ਸਿੰਘ। ਅੱਗੇ ਹੈ ਨਿਸ਼ਾਨ ਵਾਲੀਆ ਸਿੱਖ ਮਿਸਲ, ਜਿਸ ਦੇ ਪ੍ਰਮੁੱਖ ਨੇਤਾ ਜਾਂ ਤੁਸੀਂ ਕਹਿ ਸਕਦੇ ਹੋ ਕਿ ਸੰਪਾਦਕ ਸੰਗਤ ਸਿੰਘ ਜੀ ਸਨ। ਨੈਕਸਟ ਆਪਣੇ ਕੋਲੇ ਰਾਮਗੜ੍ਹੀਆ ਮਿਸਲ। ਰਾਮਗੜ੍ਹੀਆ ਮਿਸਲ ਦੇ ਜਿਹੜੇ ਪ੍ਰਮੁੱਖ ਨੇਤਾ ਖੁਸ਼ਹਾਲ ਸਿੰਘ ਜੀ ਸਨ। ਅਗਲੀ ਜਿਹੜੀ ਸਿੱਖ ਮਿਸਲ ਹੈ ਉਹ ਉਹ ਹੈ ਭਾਈ ਕਨ੍ਹਈਆ ਮਿਸਲ। ਕਨ੍ਹਈਆ ਮਿਸਲ ਜਿਸ ਦੇ ਜੋ ਪ੍ਰਮੁੱਖ ਨੇਤਾ ਜਾਂ ਤੁਸੀਂ ਸੰਪਾਦਕ ਵੀ ਕਹਿ ਸਕਦੇ ਹੋ ਜੈ ਸਿੰਘ ਜੀ ਸਨ, ਜੈ ਸਿੰਘ ਜੀ ਸਨ। ਨੈਕਸਟ ਜਿਹੜੀ ਹੈ ਫੁਲਕੀਆ ਮਿਸਲ। ਫੁਲਕੀਆ ਮਿਸਲ ਦੇ ਜਿਹੜੇ ਨੇਤਾ ਸਨ ਉਹ ਸੀਗੇ ਫੂਲ ਸਿੰਘ। ਅਗਲੀ ਜਿਹੜੀ ਸਿੱਖ ਮਿਸਲ ਹੈ ਉਹ ਹੈ ਨਕਈ ਮਿਸਲ। ਨਕਈ ਮਿਸਲ ਦੇ ਜਿਹੜੇ ਨੇਤਾ ਹੈ ਉਹ ਹੈ ਹੀਰਾ ਸਿੰਘ ਜੀ। ਨੈਕਸਟ ਜਿਹੜੀ ਹੈ ਉਹ ਕਰੋੜ ਸਿੰਘੀਆ ਮਿਸਲ। ਕਰੋੜ ਸਿੰਘੀਆ ਮਿਸਲ ਦੇ ਜਿਹੜੇ ਸੰਪਾਦਕ ਸਨ ਉਹ ਹੈ ਕਰੋੜ ਸਿੰਘ। ਅਗਲੀ ਜਿਹੜੀ ਹੈ ਡੱਲੇ ਵਾਲੀਆ ਮਿਸਲ, ਜਿਸ ਦੇ ਪ੍ਰਮੁੱਖ ਨੇਤਾ ਗੁਲਾਬ ਸਿੰਘ ਜੀ ਸਨ। ਹੁਣ ਆਪਾਂ ਇਹਨਾਂ ਨੂੰ ਕਿਵੇਂ ਸ਼ੋਰਟ ਟ੍ਰਿਕ ਵਿੱਚ ਇੱਕ ਲਾਈਨ ਵਿੱਚ ਹੱਲ ਕਰਾਂਗੇ ਜਾਂ ਇੱਕ ਲਾਈਨ ਵਿੱਚ ਕਿਵੇਂ ਇਹਨਾਂ ਨੂੰ ਯਾਦ ਰੱਖਣਾ ਹੈ, ਆਓ ਹੁਣ ਉਹ ਸਿੱਖੀਏ। ਪਹਿਲਾਂ ਸੁੱਕਰ ਅਤੇ ਚੜ੍ਹਤ ਜੱਸੇ ਨਾਲ ਆਲੂ, ਭੰਗ ਅਤੇ ਛੱਜ ਖਰੀਦ ਕੇ ਫੈਜ਼ਲਪੁਰੀਆਂ ਦੀ ਗਲੀ ਵਿੱਚੋਂ ਕਪੂਰ ਲੈ ਕੇ ਨਿਸ਼ਾਨ ਸੰਗਤ ਸੁਣਨ ਲਈ ਸ਼ਹੀਦ ਸੁਧਾ ਸਿੰਘ ਦੇ ਘਰ ਗਏ। ਜਿਹੜੇ ਜਿਹੜੇ ਤੁਹਾਨੂੰ ਹਾਈਲਾਈਟ ਕੀਤੇ ਹੋਏ ਨੇ ਉਹ ਸਿੱਖ ਮਿਸਲਾਂ ਅਤੇ ਉਹਨਾਂ ਦੇ ਸੰਪਾਦਕ ਹਨ। ਜਿਵੇਂ ਨੈਕਸਟ ਆਪਣੇ ਕੋਲੇ ਹੈ, ਰਾਮ ਨੂੰ ਖੁਸ਼ਹਾਲ ਦੇਖ ਕੇ ਉਹਦੀ ਵਹੁਟੀ ਡੱਲੇ ਵਾਲੀ ਨੇ ਉਸ ਨੂੰ ਗੁਲਾਬ ਦਿੱਤਾ। ਤਾਂ ਰਾਮ ਰਾਮਗੜ੍ਹੀਆ ਮਿਸਲ ਦੇ ਸੰਪਾਦਕ ਕੌਣ ਹੈ? ਖੁਸ਼ਹਾਲ ਸਿੰਘ। ਡੱਲੇ ਵਾਲੀਆ ਮਿਸਲ ਦੇ ਜਿਹੜੇ ਸੰਪਾਦਕ ਕੌਣ ਸਨ ਜਾਂ ਪ੍ਰਮੁੱਖ ਨੇਤਾ ਕੌਣ ਹੈ? ਗੁਲਾਬ ਸਿੰਘ। ਉਵੇਂ ਹੀ ਜੈ ਸਿੰਘ ਕਨ੍ਹਈਆ ਨੇ ਘੋੜੇ ਦੀ ਨਕਾਈ ਵਿੱਚ ਹੀਰਾ ਲਾਇਆ। ਜੈ ਸਿੰਘ ਕਨ੍ਹਈਆ ਨੇ ਘੋੜੇ ਦੀ ਨਕਾਈ ਵਿੱਚ ਹੀਰਾ ਲਾਇਆ। ਮਤਲਬ ਕੀ ਹੈ? ਕਨ੍ਹਈਆ ਮਿਸਲ ਦੇ ਜਿਹੜੇ ਸੰਪਾਦਕ ਔਰ ਨੇਤਾ ਕੌਣ ਸਨ? ਜੈ ਸਿੰਘ। ਨਕਾਈ ਮਿਸਲ ਦੇ ਜਿਹੜੇ ਸੰਪਾਦਕ ਕੌਣ ਸਨ? ਹੀਰਾ ਸਿੰਘ। ਤਾਂ ਇਹਨਾਂ ਨੂੰ ਇਹਨਾਂ ਸ਼ੋਰਟ ਟ੍ਰਿਕਸ ਰਾਹੀਂ ਤੁਸੀਂ ਇਹਨਾਂ ਨੂੰ ਸਕਿੰਟਾਂ ਵਿੱਚ ਯਾਦ ਕਰ ਸਕਦੇ ਹੋ। ਪਿਆਰੇ ਵਿਦਿਆਰਥੀ ਸਾਥੀਓ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਜੇਕਰ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਤੁਹਾਡੇ ਲਈ ਅਸੀਂ ਵਧੀਆ ਤੋਂ ਵਧੀਆ ਕੰਟੈਂਟ ਹੋਰ ਹੋਰ ਵੀ ਲੈ ਕੇ ਆ ਸਕੀਏ। ਔਰ ਇਸ ਨੂੰ ਇਸ ਵਿੱਚ ਜਿੰਨੀਆਂ ਵੀ ਗਲਤੀਆਂ ਹਨ ਜਾਂ ਤੁਹਾਨੂੰ ਲੱਗਦਾ ਹੈ ਕਿ ਇਸ ਇਸ ਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ ਸੀਗਾ, ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਥੀਓ। Thanks.